ਜਿਨ੍ਹਾਂ ਦੀ ਲੱਤ ਦੀ ਨਾੜ block ਹੈ, ਪੈਰ ਤੋਂ ਲੈ ਕੇ ਲੱਕ ਤੱਕ ਦਰਦ ਹੁੰਦਾ ਲੱਤ ਦੇ ਵਿੱਚ, ਜਾਂ ਪੈਰ ਤੋਂ ਲੈ ਕੇ ਢੂਹੀ ਤੱਕ ਵੀ ਦਰਦ ਹੁੰਦਾ ਬਹੁਤ ਵਾਰੀ, ਇਹ ਨਾੜ block ਹੁੰਦੀ ਹੈ। ਤੇ ਇਹਦਾ ਇਲਾਜ ਕਿਵੇਂ ਕਰਨਾ, ਮਾਲ ਦਾ ਤਰੀਕਾ ਦੱਸਾਂਗੇ। ਜਿਵੇਂ ਤੁਸੀਂ ਇੰਜੈਕਸ਼ਨ ਲਵਾਉਂਦੇ ਹੋ, ਇੰਜੈਕਸ਼ਨ ਦੀ ਤਰ੍ਹਾਂ ਹੀ ਇਹ ਕੰਮ ਕਰਦਾ। ਜਿਵੇਂ ਤੁਸੀਂ ਸਟੀਰੋਇਡ ਲਵਾਉਂਦੇ ਹੋ, ਜਦੋਂ ਤੁਸੀਂ ਇੰਜੈਕਸ਼ਨ ਲਵਾਉਂਦੇ ਹੋ, ਤੁਹਾਡੀ ਲੱਤ ਬਿਲਕੁਲ ਸਹੀ ਹੋ ਜਾਂਦੀ, ਨਾ ਹੀ ਢੂਹੀ 'ਚ ਦਰਦ ਹੁੰਦਾ, ਨਾ ਹੀ ਲੱਤ 'ਚ ਹੁੰਦਾ। ਉਸੇ ਤਰ੍ਹਾਂ ਹੀ ਇਹ ਕਰੂਗੀ। ਤੇ ਇਹ ਤਰੀਕਾ ਵਰਤ ਕੇ ਆਪਣੇ ਘਰ ਦੇ ਵਿੱਚ ਹੋਰ ਵੀ ਅੱਗੇ ਮਤਲਬ ਸ਼ੇਅਰ ਕਰਿਓ। ਜੇਕਰ ਤੁਹਾਨੂੰ ਫਾਇਦਾ ਹੋਇਆ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਅੱਗੇ। ਇਹ ਕੀ ਨੇ? ਭੱਖੜੇ, ਜਿਹੜੇ ਆਪਣੇ ਆਮ ਖੇਤਾਂ ਦੇ ਵਿੱਚ ਵੱਟਾਂ ਤੇ ਖੜੇ ਹੁੰਦੇ ਆ, ਉਹੀ ਭੱਖੜੇ ਆ ਇਹ। ਤੇ ਇਹ ਤੁਹਾਨੂੰ ਮਤਲਬ ਤੋੜਨ ਦੀ ਲੋੜ ਨਹੀਂ, ਇਹ ਤੁਹਾਨੂੰ ਪੰਸਾਰੀ ਦੁਕਾਨ ਤੋਂ ਮਿਲ ਜਾਣਗੇ ਬਿਲਕੁਲ ਸਸਤੇ। ਤੁਸੀਂ ਸੌ ਗ੍ਰਾਮ ਲੈ ਲਓ ਜਾਂ ਤੁਸੀਂ ਪਹਿਲੀ ਵਾਰ ਪੰਜਾਹ ਗ੍ਰਾਮ ਤਿਆਰ ਕਰ ਲਓ। ਉਹਨਾਂ ਨੂੰ ਪਹਿਲਾਂ ਤਾਂ ਰੋਸਟ ਕਰ ਲਓ, ਮਤਲਬ ਕਿ ਭੁੰਨ ਲਓ। ਅੱਗ ਤੇ ਕੋਈ ਭਾਂਡਾ ਰੱਖ ਕੇ ਨਾ ਉਹਨੂੰ ਪੰਜ ਮਿੰਟ ਭੁੰਨ ਲਓ ਚੰਗੀ ਤਰ੍ਹਾਂ, ਤਾਂ ਜੋ ਉਹਦਾ ਪਾਊਡਰ ਪੂਰਾ ਵਧੀਆ ਬਣ ਜੇ। ਹੁਣ ਉਹਨੂੰ ਕਿਸੇ ਗ੍ਰਾਈਂਡਰ 'ਚ ਜਾਂ ਕੁੰਡੇ 'ਚ ਪਾ ਕੇ ਚੰਗੀ ਤਰ੍ਹਾਂ ਕੁੱਟ ਲਓ, ਤੇ ਤਾਂ ਜੋ ਉਹਦਾ ਮਤਲਬ ਵਧੀਆ ਪਾਊਡਰ ਬਣ ਜੇ, ਇੱਕ ਪਾਊਡਰ ਦੀ ਫਾਰਮ ਦੇ ਵਿੱਚ ਲਿਆਓ ਉਹਨੂੰ। ਹਾਰਟ ਬਲੌਕ ਚਾਹੇ ਕਿਸੇ ਵੀ ਅੰਗ ਦੇ ਵਿੱਚ ਹੈ, ਤਾਂ ਵੀ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਬਾਕੀ ਹੋਰ ਵੀ ਬਹੁਤ ਮਤਲਬ ਕਿ ਬਹੁਤ ਜ਼ਿਆਦਾ ਫਾਇਦੇ ਆ ਇਹਦੇ, ਇੰਨੇ ਫਾਇਦੇ ਆ ਵੀ ਤੁਸੀਂ ਮਤਲਬ ਕਿ ਵੀਡੀਓ ਬਹੁਤ ਲੰਮੀ ਵਗ ਜੂਗੀ ਹੁਣ।